ਅੰਮ੍ਰਿਤਸਰ ਵਿੱਚ ਜਦੋਂ ਤੋਂ ਖੁਸ਼ਦਿਲ ਸਿੰਘ ਸੰਧੂ ਨੇ ਰਿਜਨਲ ਟਰਾਂਸਪੋਰਟ ਅਥਾਰਟੀ ਦੀ ਜ਼ਿੰਮੇਵਾਰੀ ਸੰਭਾਲੀ ਹੈ, ਸ਼ਹਿਰ ਵਿੱਚ ਆਵਾਜਾਈ ਸੰਬੰਧੀ ਕੰਮ ਬਹੁਤ ਸੁਚਾਰੂ ਅਤੇ ਪਾਰਦਰਸ਼ੀ ਹੋ ਗਏ ਹਨ। ਲੋਕਾਂ ਦਾ ਕਹਿਣਾ ਹੈ ਕਿ ਹੁਣ ਕੋਈ ਵੀ ਅਣਵਾਂਛੀ ਰੁਕਾਵਟ ਜਾਂ ਰਿਸ਼ਵਤ ਦੇਣ ਦੀ ਲੋੜ ਨਹੀਂ ਰਹੀ, ਜਿਸ ਕਰਕੇ ਆਮ ਜਨਤਾ ਆਸਾਨੀ ਨਾਲ ਆਪਣੇ ਕੰਮ ਕਰਵਾ ਰਹੀ ਹੈ। ਪਹਿਲਾਂ ਲਾਇਸੈਂਸ, ਵਾਹਨ ਰਜਿਸਟ੍ਰੇਸ਼ਨ, ਪਰਮਿਟ ਅਤੇ ਹੋਰ ਸਰਕਾਰੀ ਕੰਮ ਕਰਵਾਉਣ ਲਈ ਦਲਾਲਾਂ ਤੇ ਘੂਸਖੋਰੀ ਦੇ ਚੱਕਰਾਂ 'ਚ ਪੈਣਾ ਪੈਂਦਾ ਸੀ, ਪਰ ਹੁਣ ਸਾਰੀਆਂ ਪ੍ਰਕਿਰਿਆਵਾਂ ਤੇਜ਼ ਤੇ ਆਨਲਾਈਨ ਹੋ ਰਹੀਆਂ ਹਨ। ਇੱਕ ਸਥਾਨਕ ਨਾਗਰਿਕ ਰਾਜੇਸ਼ ਸ਼ਰਮਾ ਕਹਿੰਦੇ ਹਨ ਕਿ ਪਹਿਲਾਂ ਦਫ਼ਤਰ ਦੇ ਦੌੜਾਂ ਦੇਣੀਆਂ ਪੈਂਦੀਆਂ ਸਨ, ਹੁਣ ਸਭ ਕੁਝ ਆਨਲਾਈਨ ਅਤੇ ਇੰਨਾ ਤੇਜ਼ ਹੋ ਗਿਆ ਹੈ ਕਿ ਪਤਾ ਵੀ ਨਹੀਂ ਲੱਗਦਾ। ਹਰਜੀਤ ਸਿੰਘ, ਜੋ ਇੱਕ ਟੈਕਸੀ ਚਾਲਕ ਹਨ, ਦੱਸਦੇ ਹਨ ਕਿ ਪਹਿਲਾਂ ਹਰ ਜਗ੍ਹਾ ਵਧੀਕ ਪੈਸੇ ਮੰਗਦੇ ਸਨ, ਹੁਣ ਨਾ ਕੋਈ ਰਿਸ਼ਵਤ ਮੰਗਦਾ ਹੈ ਤੇ ਨਾ ਹੀ ਕਿਸੇ ਨੂੰ ਦੁਬਾਰਾ ਆਉਣਾ ਪੈਂਦਾ ਹੈ। ਖੁਸ਼ਦਿਲ ਸਿੰਘ ਸੰਧੂ ਨੇ ਦਫ਼ਤਰਾਂ ਵਿੱਚ ਚੱਕਰ ਘਟਾਉਣ ਲਈ ਡਿਜੀਟਲ ਪ੍ਰਕਿਰਿਆ ਤੇ ਜ਼ੋਰ ਦਿੱਤਾ ਹੈ। ਹੁਣ ਲੋਕ ਆਨਲਾਈਨ ਐਪਲੀਕੇਸ਼ਨ, ਸਮਾਂ ਸੁੱਟ ਮਿਲਣ ਵਾਲੀ ਅਪਾਇੰਟਮੈਂਟ ਅਤੇ ਹੋਰ ਆਸਾਨ ਪ੍ਰਕਿਰਿਆਵਾਂ ਰਾਹੀਂ ਆਪਣੇ ਕੰਮ ਕਰਵਾ ਰਹੇ ਹਨ। ਸ਼ਹਿਰ ਦੇ ਲੋਕਾਂ ਨੇ ਆਰਟੀਏ ਖੁਸ਼ਦਿਲ ਸਿੰਘ ਸੰਧੂ ਦੀ ਕਾਰਗੁਜ਼ਾਰੀ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਜੇਕਰ ਹਰੇਕ ਸਰਕਾਰੀ ਅਧਿਕਾਰੀ ਇੰਨੀ ਨਿਖਰ ਅਤੇ ਇਮਾਨਦਾਰੀ ਨਾਲ ਕੰਮ ਕਰੇ ਤਾਂ ਆਮ ਲੋਕਾਂ ਨੂੰ ਕਦੇ ਵੀ ਕਿਸੇ ਕਿਸਮ ਦੀ ਤਕਲੀਫ ਨਹੀਂ ਆਵੇਗੀ। ਅੰਮ੍ਰਿਤਸਰ 'ਚ ਹੋ ਰਹੇ ਇਸ ਬਦਲਾਵ ਨੇ ਲੋਕਾਂ ਦਾ ਭਰੋਸਾ ਵਧਾਇਆ ਹੈ ਅਤੇ ਉਮੀਦ ਹੈ ਕਿ ਇਹ ਪ੍ਰਵਿਰਤੀ ਭਵਿੱਖ ਵਿੱਚ ਵੀ ਜਾਰੀ ਰਹੇਗੀ।
ਆਰਟੀਏ ਆਫਿਸ ਦੇ ਵਿੱਚ ਟੈਸਟ ਡਰਾਈਵਿੰਗ ਜਿਹੜੀ ਹੈਗੀ ਆ, 4 ਵੀਲਰ ਹੈ ਚਾਹੇ 2 ਵੀਲਰ ਹੈ, ਬਿਲਕੁਲ ਤੇਜ਼ੀ ਨਾਲ ਕੰਮ ਸ਼ੁਰੂ ਹੈ, ਜਿਹਦੇ ਸਬੰਧ ਦੇ ਵਿੱਚ ਸਾਡੀ ਟੀਮ ਨਾਲ ਗੱਲਬਾਤ ਕਰਦੇ ਆ ਉੱਥੇ ਦੇ ਲੋਕਾਂ ਦਾ, ਉੱਥੇ ਪਹੁੰਚੇ ਹੋਏ ਟੈਸਟ ਡਰਾਈਵਿੰਗ ਦੇਣ ਵਾਲੇ ਪਰਸਨ ਦਾ ਇੱਕੋ ਹੀ ਆਖਣਾ ਕਿ ਵਧੀਆ ਤੇਜ਼ੀ ਨਾਲ ਕੰਮ ਹੋ ਗਿਆ, ਐਡਮਿਨਿਸਟ੍ਰੇਸ਼ਨ ਵਧੀਆ ਤਰੀਕੇ ਨਾਲ ਸਾਰਾ ਕੰਮ ਕਰ ਰਿਹਾ ਤੇ ਲੋਕਾਂ ਨੂੰ ਕੋਈ ਮੁਸ਼ਕਲ ਨਹੀਂ ਆ ਰਹੀ। ਇੰਨਾ ਰਸ਼ ਦੇਖਣ ਡਏ ਆ, ਪਰ ਜਲਦੀ ਜਲਦੀ ਉਹਨਾਂ ਨੂੰ ਮੁਕਾਇਆ ਵੀ ਜਾ ਰਿਹਾ ਤੇ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਸਰਕਾਰ ਤੇ ਪ੍ਰਸ਼ਾਸਨ ਵੱਲੋਂ ਕੀਤਾ ਗਿਆ ਆਰਟੀਏ ਆਫਿਸ ਦੇ ਵਿੱਚ।
ਠੀਕ ਹੈ ਸਰ, ਜੋ ਚੱਲਦਾ ਪਿਆ ਬਿਲਕੁਲ ਠੀਕ ਚੱਲਦਾ ਪਿਆ ਜੀ। ਟੈਸਟ ਆਏ ਸੀ, ਟੈਸਟ ਦੇਣ ਵਾਸਤੇ ਆਏ ਸੀ ਸਵੇਰੇ ਅਸੀਂ ਤੇ ਬਾਈਕ ਦਾ ਟੈਸਟ ਦਿੱਤਾ।
ਤੇ ਜਿੰਨਾ ਰਸ਼ ਲੱਗਾ ਪਿਆ, ਸਮੂਥਲੀ ਆਪਣਾ ਵਰਕਿੰਗ ਜਿਹੜਾ ਐਡਮਿਨਿਸਟ੍ਰੇਸ਼ਨ?
ਨਹੀਂ, ਠੀਕ ਠੀਕ ਚੱਲਦਾ ਪਿਆ ਜੀ, ਬਹੁਤ ਵਧੀਆ ਚੱਲਦਾ ਪਿਆ, ਸਿਸਟਮ ਠੀਕ ਹੈ ਜੀ।
ਯਾਨੀ ਕਿ ਮੈਨੇਜਮੈਂਟ ਜਿਹੜੀ
ਮੈਨੇਜਮੈਂਟ ਜੀ, ਜੀ, ਬਹੁਤ ਵਧੀਆ, ਮੈਨੇਜਮੈਂਟ ਬਹੁਤ ਵਧੀਆ ਜੀ।
ਰਸ਼ ਬਹੁਤ ਜ਼ਿਆਦਾ ਵਾ ਜੀ, ਟਾਈਮ ਕਾਫੀ ਲੱਗ ਰਿਹਾ ਵਾ ਤੇ ਅਪਾਇੰਟਮੈਂਟ ਜਿਹੜੀਆਂ ਬਹੁਤ 2-2 ਮਹੀਨੇ ਦੀਆਂ ਦੂਰ ਜਾ ਕੇ ਮਿਲ ਰਹੀਆਂ ਵਾ। ਉਨੇ ਚਿਰ 'ਚ ਲਾਇਸੈਂਸ, ਜਦੋਂ ਤੱਕ ਲਰਨਿੰਗ ਲਾਇਸੈਂਸ ਐਕਸਪਾਇਰ ਹੋ ਜਾਂਦਾ ਵਾ, ਜੇ ਇੱਕ ਵਾਰੀ ਬੰਦੇ ਦੇ ਉੱਤੇ ਟਾਈਮ ਲੰਘ ਜੇ ਤੇ ਫਿਰ ਦੁਬਾਰਾ ਰੀਨਿਊ ਕਰਾਉਣਾ ਪੈਂਦਾ ਵਾ। ਹੁਣ ਵੀ ਜਿਨ੍ਹਾਂ ਦੇ ਹਾਲੇ 2 ਮਹੀਨੇ ਲਰਨਿੰਗ ਲਾਇਸੈਂਸ ਨੂੰ ਪਏ ਆ ਨਾ, ਉਹ ਵੀ ਲਾਇਸੈਂਸ ਐਕਸਪਾਇਰ ਹੋ ਚੁੱਕੇ ਆ, ਕਿਉਂਕਿ ਮਾਰਚ ਮਹੀਨੇ ਦੀ ਅਪਾਇੰਟਮੈਂਟਾਂ ਤੱਕ ਬੁੱਕ ਹੋ ਗਈਆਂ ਵਾ ਉਹ। ਪਰ ਲੋਕਾਂ ਨੂੰ ਨਹੀਂ ਨਾ ਪਤਾ ਵੀ ਕੀ ਪ੍ਰੋਬਲਮ ਆ ਰਹੀ ਆ। ਹੁਣ ਨਵਾਂ ਕੰਮ ਦਾ ਤਾਂ ਪਤਾ ਨਹੀਂ ਕੀ ਹੋ ਰਿਹਾ ਵਾ। ਪ੍ਰਿੰਟਿੰਗ ਹੋ ਕੇ ਵੀ ਨਹੀਂ ਆ ਰਹੇ ਹਾਲੇ। ਹਾਲੇ ਪਹਿਲੇ ਪੁਰਾਣੇ ਲਾਇਸੈਂਸ ਨਹੀਂ ਆ ਰਹੇ ਹਾਲੇ ਤਾਂ। ਆਰਸੀ ਨਹੀਂ ਸਾਡੀ, ਮੇਰੇ ਆਰਸੀ ਅਪਲਾਈ ਕੀਤੀ ਹਾਲੇ 2-3 ਮਹੀਨੇ ਹੋ ਗਏ, ਉਹ ਨਹੀਂ ਹਾਲੇ ਤੱਕ ਆਈ। ਹੁਣ ਅੱਜ ਮੇਰੀ ਵਾਈਫ ਦਾ ਲਾਇਸੈਂਸ ਬਣਾਉਣ ਆਏ ਆ ਤੇ ਵੇਖੋ ਕਦੋਂ ਤੱਕ ਆਉਂਦਾ ਵਾ। ਨਹੀਂ, ਕੰਮ ਤਾਂ ਜਲਦੀ ਹੋ ਰਿਹਾ ਵਾ, ਕੰਮ ਨੋ ਡਾਊਟ ਕੰਮ ਤੇ ਵਧੀਆ ਹੋ ਰਿਹਾ, ਰੂਟੀਨ 'ਚ ਹੋ ਰਿਹਾ, ਰੈਗੂਲਰ ਹੀ ਹੋ ਰਿਹਾ ਵਾ।
ਮੰਨ ਲਓ ਕੋਈ ਟਰਾਈ ਦੇਣ ਆਉਂਦਾ ਵਾ, ਉਹਦੇ ਕੋਲ ਕਾਰ ਨਹੀਂ ਹੈਗੀ, ਗੱਡੀ ਨਹੀਂ ਹੈਗੀ, ਜਿਹੜੀ ਕੰਪਨੀ ਨੇ ਠੇਕਾ ਲਿਆ ਵਾ ਉਹਨਾਂ ਨੂੰ ਕਾਰ ਤੇ ਸਕੂਟਰ ਦਾ ਪ੍ਰਬੰਧ ਜ਼ਰੂਰੀ ਕਰਨਾ ਚਾਹੀਦਾ। ਆ ਵੇਖੋ ਹੁਣ ਕਿੱਥੋਂ ਤੱਕ ਲਾਈਨ ਲੱਗੀ ਆ। ਇੱਕ ਕਾਰ ਹੋਵੇ ਤੇ ਇੱਕ ਸਕੂਟਰ ਹੋਵੇ ਤੇ ਇਹਨਾਂ ਨੂੰ ਲੋੜ ਹੀ ਨਹੀਂ ਇੰਨਾ ਰਸ਼ ਹੋਣ ਦੀ, ਠੀਕ ਹੈ ਨਾ? ਇਹ ਮੇਨ ਪ੍ਰੋਬਲਮ ਇੱਥੇ ਇਹ ਤੇ ਬਾਕੀ 3-4 ਮਹੀਨੇ ਤੋਂ ਤੇ ਬੰਦ ਹੀ ਰਿਹਾ ਵਾ।
ਤੇ ਦੂਜਾ ਮੈਂ ਵੀ ਨਵੀਂ ਕਾਰ ਲਈ ਹੈ ਤੇ 1 ਮਹੀਨੇ ਤੋਂ ਪਲੱਸ ਹੋ ਗਿਆ ਵਾ ਤੇ ਅਜੇ ਤੱਕ ਕੋਈ ਆਰਸੀ ਨਹੀਂ ਆਈ। ਬਿਲਕੁਲ ਹੋਣਾ ਚਾਹੀਦਾ। ਜਦੋਂ ਇਹ ਫੀਸ ਲੈਂਦੇ ਨੇ, ਸਾਰਾ ਕੁਝ ਇਹਨਾਂ ਨੂੰ ਦੇ ਰਹੇ ਨੇ ਹਨਾ, ਤੇ ਇਹ ਤੇ ਬਿਲਕੁਲ ਸਰਕਾਰੀ ਹਰ ਜਗ੍ਹਾ ਹੀ ਹੈਗਾ ਵਾ ਤੇ ਹੋਣਾ ਚਾਹੀਦਾ ਵਾ। ਸਰਕਾਰੀ ਮੁਹੱਈਆ ਕਰਵਾਉਣਾ ਚਾਹੀਦਾ ਸਕੂਟਰ ਤੇ ਕਾਰ। ਹੋ ਗਏ 2-2.5 ਘੰਟੇ, ਅਜੇ 5 ਵਜੇ ਵਾਰੀ ਹੋਣੀ ਹੈ। ਇਹ ਕਹਿੰਦੇ ਕੰਮ ਨਹੀਂ ਹੋ ਰਿਹਾ ਇੱਥੇ ਸਹੀ। ਦੇਖੋ, ਜੇ ਮੇਰੀ ਅਪਾਇੰਟਮੈਂਟ 11 ਮਿੰਟ ਦੀ ਹੈ, 11:15 ਦੀ ਆ, 11:15 ਤੋਂ 1 ਵਜੇ ਤੱਕ ਦੀ ਆ, ਤੇ 1 ਵਜੇ ਤੱਕ ਮੈਨੂੰ ਉਮੀਦ ਨਹੀਂ ਕਿ ਮੇਰੀ ਵਾਰੀ ਆ ਜੇ। ਜਿਹਦੀ ਜਿਹਦੀ ਅਪਾਇੰਟਮੈਂਟ ਹੈ, ਹੁਣ ਪਾਸਪੋਰਟ ਦਫ਼ਤਰ ਤੁਸੀਂ ਜਾਂਦੇ ਜੇ, ਪਾਸਪੋਰਟ ਦਫ਼ਤਰ ਜਾਓ, ਜਿੰਨੇ ਵਜੇ ਵਾਰੀ ਉਹਦੀ, ਉਹਨੂੰ ਨੈਟ ਉਹ ਕਲੀਅਰ ਕਰਕੇ ਭੇਜ ਦੇ।
ਕੁਝ ਲੋਕਾਂ ਦਾ ਕਹਿਣਾ ਵੀ ਹੈ ਕਿ ਜਿੱਦਾਂ ਬਾਹਰਲੀਆਂ ਸਟੇਟਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ ਕਿ ਅੱਛਾ ਆਰਟੀਓ ਆਫਿਸ ਦੇ ਵਿੱਚ ਸਿਸਟਮ ਚੱਲਦਾ, ਸੇਮ ਸਾਡੇ ਗੁਰੂ ਨਗਰੀ ਦੇ ਵਿੱਚ ਉਹ ਚੀਜ਼ ਹੋ ਚੁੱਕੀ ਹੈ ਤੇ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਸ਼ਲਾਘਾਯੋਗ ਕਦਮ ਹੈ ਸਰਕਾਰ ਵੱਲੋਂ ਜਿਹੜਾ ਕੀਤਾ ਗਿਆ। ਤੇ ਸੋ ਇਸ ਤਰ੍ਹਾਂ ਹੀ ਲੋਕਾਂ ਦੇ ਕੰਮ ਹੁੰਦੇ ਰਹਿਣ ਤੇ ਲੋਕਾਂ ਨੂੰ ਜਿਹੜੀ ਅਪੀਲ ਹੈ ਇੱਕੋ ਹੀ ਕਿ ਜਿਹੜੇ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਹੈ, ਜਿਨ੍ਹਾਂ ਜਗ੍ਹਾ ਦੇ ਉੱਤੇ ਜਿਹੜੇ ਕੰਮ ਰਹਿੰਦੇ ਨੇ ਉੱਥੇ ਵੀ ਪੂਰੇ ਕੀਤੇ ਜਾਣ। ਕੈਮਰਾਮੈਨ ਸੁਨੀਲ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।